ਸਤਿ ਸ਼੍ਰੀ ਅਕਾਲ ਦੋਸਤੋ, noor sarbat channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇੱਕ ਨੌਜਵਾਨ ਲੜਕੀ ਅਨੰਨਿਆ ਦੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਕਿ ਉਸ ਨੇ ਸਾਰੀ ਜ਼ਿੰਦਗੀ ਵਿਆਹ ਕਿਉਂ ਨਹੀਂ ਕਰਵਾਇਆ। ਸੋ ਆਓ ਲੈ ਚੱਲੀਏ ਤੁਹਾਨੂੰ ਅਨੰਨਿਆ ਦੀ ਕਹਾਣੀ ਦੇ ਵਿੱਚ, ਉਸ ਦੇ ਪਿੰਡ ਵਿੱਚ। ਹਿਮਾਲਿਆ ਦੀਆਂ ਘਾਟੀਆਂ ਵਿੱਚ ਇੱਕ ਛੋਟਾ ਜਿਹਾ ਪਿੰਡ ਸੀ ਹਮੀਰਪੁਰ। ਚਾਰ ਚੁਫੇਰੇ ਹਰਿਆਲੇ ਖੇਤ, ਝਰਨਿਆਂ ਦੀ ਰਸ ਭਰੀ ਧੁਨੀ ਅਤੇ ਸਵੇਰੇ ਸ਼ਾਮ ਮੰਦਰ ਦੀਆਂ ਘੰਟੀਆਂ ਪਿੰਡ ਨੂੰ ਜੰਨਤ ਵਰਗਾ ਸੁੰਦਰ ਬਣਾਉਂਦੀਆਂ ਸਨ। ਇਸੇ ਪਿੰਡ ਵਿੱਚ ਰਹਿੰਦੀ ਸੀ ਇੱਕ ਕੁੜੀ ਅਨੰਨਿਆ। ਬਚਪਨ ਤੋਂ ਹੀ ਉਹ ਸਾਰੇ ਪਿੰਡ ਵਿੱਚ ਮਸ਼ਹੂਰ ਸੀ। ਉਸ ਦੀਆਂ ਵੱਡੀਆਂ ਝੀਲ ਵਰਗੀਆਂ ਅੱਖਾਂ, ਲੰਮੇ ਕਾਲੇ ਵਾਲ ਜੋ ਧੁੱਪ ਵਿੱਚ ਸੋਨੇ ਦੀਆਂ ਤਾਰਾਂ ਵਾਂਗ ਚਮਕਦੇ ਸਨ। ਪਰ ਉਸ ਦੀ ਅਸਲ ਖੂਬਸੂਰਤੀ ਉਸ ਦੀ ਮੁਸਕਾਨ ਸੀ। ਜਦੋਂ ਉਹ ਹੱਸਦੀ ਤਾਂ ਲੱਗਦਾ ਜਿਵੇਂ ਸਵੇਰ ਦੀ ਪਹਿਲੀ ਕਿਰਨ ਧਰਤੀ ਤੇ ਉਤਰ ਆਈ ਹੋਵੇ। ਪਿੰਡ ਵਾਲੇ ਉਹਨੂੰ ਪਿਆਰ ਨਾਲ ਕਹਿੰਦੇ ਸਨ, ਸਾਡੇ ਪਿੰਡ ਦੀ ਮੋਤੀ। ਪਰ ਉਸ ਦਾ ਸੁਭਾਅ ਉਸ ਦੇ ਸੋਹਣੇਪਨ ਨਾਲੋਂ ਵੀ ਵੱਧ ਅਨੋਖਾ ਸੀ। ਉਹ ਹਮੇਸ਼ਾ ਹੋਰਨਾਂ ਦੀ ਮਦਦ ਲਈ ਤਿਆਰ ਰਹਿੰਦੀ। ਇੱਕ ਵਾਰੀ ਮੇਲੇ ਵਿੱਚ ਇੱਕ ਛੋਟਾ ਬੱਚਾ ਆਪਣੀ ਮਾਂ ਤੋਂ ਵਿਛੜ ਗਿਆ। ਭੀੜ ਵਿੱਚ ਕਿਸੇ ਨੇ ਧਿਆਨ ਨਾ ਦਿੱਤਾ, ਪਰ ਸਿਰਫ ਦਸ ਸਾਲ ਦੀ ਅਨੰਨਿਆ ਨੇ ਉਸ ਨੂੰ ਚੁੱਕ ਕੇ ਘੰਟਿਆਂ ਭਰ ਸੰਭਾਲਿਆ ਅਤੇ ਅਖੀਰਕਾਰ ਉਸ ਦੀ ਮਾਂ ਨੂੰ ਮਿਲਾਇਆ। ਬੱਚੇ ਦੀ ਮਾਂ ਦੇ ਅੱਖਾਂ ਵਿੱਚ ਹੰਝੂ ਵਗ ਪਏ ਅਤੇ ਸਾਰਾ ਪਿੰਡ ਹੈਰਾਨ ਹੋ ਗਿਆ ਕਿ ਇੰਨੀ ਛੋਟੀ ਉਮਰ ਦੀ ਅਨੰਨਿਆ ਵਿੱਚ ਇੰਨੀ ਕਰੁਣਾ ਤੇ ਜ਼ਿੰਮੇਵਾਰੀ ਹੈ। ਅਨੰਨਿਆ ਦੇ ਰੂਪ ਤੇ ਗੁਣ ਦੀਆਂ ਬਾਤਾਂ ਵੀ ਸਾਰੇ ਪਹਾੜਾਂ ਵਿੱਚ ਹੁੰਦੀਆਂ ਸਨ। ਅਨੰਨਿਆ ਦੀ ਸੋਹਣੇਪਨ ਦੀ ਚਰਚਾ ਦੂਰ ਦੂਰ ਤੱਕ ਫੈਲ ਗਈ ਸੀ। ਨਜ਼ਦੀਕੀ ਪਿੰਡਾਂ ਦੇ ਨੌਜਵਾਨ ਉਸ ਦੀ ਝਲਕ ਵੇਖਣ ਆਉਂਦੇ। ਖੂਹ ਤੇ ਜਦੋਂ ਉਹ ਪਾਣੀ ਭਰਨ ਜਾਂਦੀ ਤਾਂ ਮੁੰਡੇ ਇੱਕ ਦੂਜੇ ਨਾਲ ਹੌਲੇ-ਹੌਲੇ ਕਹਿੰਦੇ, ਵੇਖੋ ਇਹੀ ਹੈ ਅਨੰਨਿਆ, ਕਿੰਨੀ ਸੋਹਣੀ ਹੈ। ਪਰ ਅਨੰਨਿਆ ਉਹਨੂੰ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਸੀ। ਉਹ ਅਕਸਰ ਕਹਿੰਦੀ, ਰੂਪ ਤਾਂ ਮਿੱਟੀ ਵਾਂਗ ਢਲ ਜਾਂਦਾ ਹੈ, ਪਰ ਦਿਲ ਦੀ ਦਇਆ ਤੇ ਸਾਹਸ ਹੀ ਇਨਸਾਨ ਦੀ ਅਸਲੀ ਪਛਾਣ ਹੁੰਦੀ ਹੈ। ਉਸ ਦੀ ਦਾਦੀ, ਜਿਸ ਨੂੰ ਸਾਰੇ ਬੂਆ ਜੀ ਕਹਿੰਦੇ ਸਨ, ਹਮੇਸ਼ਾ ਅਨੰਨਿਆ ਨੂੰ ਸਿਖਾਉਂਦੀ ਸੀ ਕਿ ਬੇਟੀ, ਸੋਹਣਾਪਨ ਰੱਬ ਦੀ ਦਿੱਤੀ ਨਿਆਮਤ ਜ਼ਰੂਰ ਹੈ, ਪਰ ਅਸਲੀ ਗਹਿਣਾ ਇਨਸਾਨ ਦਾ ਚੰਗਾ ਚਰਿੱਤਰ ਹੁੰਦਾ ਹੈ। ਅਨੰਨਿਆ ਨੇ ਇਹ ਸਿੱਖਿਆ ਆਪਣੇ ਦਿਲ ਵਿੱਚ ਵਸਾ ਲਈ। ਅੱਜ ਅਨੰਨਿਆ ਪਹਿਲੀ ਕਸੌਟੀ ਦਾ ਦਿਨ ਸੀ।
ਇੱਕ ਸਾਲ ਪਿੰਡ ਵਿੱਚ ਅਕਾਲ ਪੈ ਗਿਆ। ਖੇਤ ਸੁੱਕ ਗਏ, ਤਲਾਬ ਸੁੱਕਣ ਲੱਗੇ, ਬੱਚੇ ਰੋਂਦੇ, ਬਜ਼ੁਰਗ ਹਤਾਸ਼ ਹੋ ਗਏ। ਇਹ ਸਭ ਕੁਝ ਦੇਖ ਕੇ ਅਨੰਨਿਆ ਚੁੱਪ ਨਾ ਰਹੀ। ਉਸ ਨੇ ਔਰਤਾਂ ਨੂੰ ਇਕੱਠਿਆਂ ਕਰਕੇ ਕਿਹਾ, ਜੇ ਅਸੀਂ ਬੈਠੇ ਰਹੇ ਤਾਂ ਅਕਾਲ ਸਾਨੂੰ ਖਾ ਜਾਵੇਗਾ। ਚਲੋ ਸਭ ਮਿਲ ਕੇ ਪੁਰਾਣਾ ਤਲਾਬ ਖੋਦਦੇ ਹਾਂ, ਪਾਣੀ ਬਣਾਉਂਦੇ ਹਾਂ। ਸਵੇਰ ਤੋਂ ਪਹਿਲਾਂ ਹੀ ਉਹ ਖੁਦ ਕੁਹਾੜੀ ਲੈ ਕੇ ਤਲਾਬ ਤੇ ਪਹੁੰਚ ਗਈ। ਉਸ ਦੀਆਂ ਨਾਜ਼ੁਕ ਹਥੇਲੀਆਂ ਤੇ ਛਾਲੇ ਪੈ ਗਏ, ਪਰ ਉਹ ਹਿੰਮਤ ਨਾਲ ਖੋਦਦੀ ਰਹੀ। ਉਸ ਦੀ ਲਗਨ ਦੇਖ ਕੇ ਪੂਰਾ ਪਿੰਡ ਉਹਦੇ ਨਾਲ ਮਿਹਨਤ ਕਰਨ ਲੱਗ ਪਿਆ। ਕੁਝ ਦਿਨਾਂ ਦੀ ਮਿਹਨਤ ਦੇ ਨਾਲ ਝਰਨੇ ਦਾ ਪਾਣੀ ਤਲਾਬ ਵਿੱਚ ਆਉਣ ਲੱਗ ਪਿਆ। ਪਿੰਡ ਬਚ ਗਿਆ। ਸਭ ਨੇ ਖੁਸ਼ੀ ਨਾਲ ਨਾਅਰੇ ਲਗਾਏ, ਜੈ ਹੋ ਅਨੰਨਿਆ ਦੀ, ਜੈ ਹੋ ਅਨੰਨਿਆ ਦੀ। ਹੁਣ ਇਸ ਇਲਾਕੇ ਦੇ ਰਾਜਕੁਮਾਰ ਦੀ ਗੱਲ ਕਰਦੇ ਹਾਂ। ਇਸ ਅਨੰਨਿਆ ਦੀ ਸ਼ੋਹਰਤ ਰਾਜ ਮਹਿਲ ਤੱਕ ਪਹੁੰਚ ਗਈ ਸੀ। ਰਾਜਕੁਮਾਰ ਅੰਬਰ ਖੁਦ ਪਿੰਡ ਆਇਆ। ਉਸ ਨੇ ਅਨੰਨਿਆ ਨੂੰ ਵੇਖ ਕੇ ਸੋਚਿਆ, ਇਹ ਕੁੜੀ ਸਿਰਫ ਸੋਹਣੀ ਹੀ ਨਹੀਂ, ਬੇਮਿਸਾਲ ਸਾਹਸੀ ਵੀ ਹੈ। ਅੰਬਰ ਨੇ ਵਿਆਹ ਦਾ ਪ੍ਰਸਤਾਵ ਰੱਖਿਆ, ਪਰ ਅਨੰਨਿਆ ਨੇ ਕਿਹਾ, ਮੈਂ ਤਦ ਤੱਕ ਵਿਆਹ ਨਹੀਂ ਕਰਾਂਗੀ ਜਦ ਤੱਕ ਪਿੰਡ ਅਤੇ ਰਾਜ ਤੇ ਆਉਣ ਵਾਲਾ ਖਤਰਾ ਟਲ ਨਾ ਜਾਵੇ। ਦਰਅਸਲ ਨੇੜਲੇ ਰਾਜ ਦੀ ਫੌਜ ਹਮਲਾ ਕਰਨ ਦੀ ਤਿਆਰੀ ਕਰ ਰਹੀ ਸੀ। ਅੰਬਰ ਨੇ ਫੌਜ ਤਿਆਰ ਕੀਤੀ ਤੇ ਅਨੰਨਿਆ ਨੇ ਪਿੰਡ ਦੀਆਂ ਔਰਤਾਂ ਨੂੰ ਇਕੱਠਾ ਕਰਕੇ ਸਿਪਾਹੀਆਂ ਲਈ ਖਾਣਾ, ਪਾਣੀ ਤੇ ਦਵਾਈਆਂ ਦੀ ਤਿਆਰੀ ਕਰਵਾਈ। ਜੰਗ ਸ਼ੁਰੂ ਹੋਈ। ਰਾਜਕੁਮਾਰ ਅੰਬਰ ਵੀ ਜ਼ਖਮੀ ਹੋ ਗਿਆ। ਅਨੰਨਿਆ ਨੇ ਜਿੱਥੇ ਜੰਗ ਵਿੱਚ ਹਿੱਸਾ ਲਿਆ, ਨਾਲ ਹੀ ਆਪਣੇ ਹੱਥਾਂ ਨਾਲ ਰਾਜਕੁਮਾਰ ਅੰਬਰ ਦੀ ਸੇਵਾ ਵੀ ਕੀਤੀ। ਉਸ ਦੀ ਹਿੰਮਤ ਨਾਲ ਸਿਪਾਹੀਆਂ ਦਾ ਮਨੋਬਲ ਉੱਚਾ ਰਿਹਾ ਅਤੇ ਆਖਰਕਾਰ ਦੁਸ਼ਮਣ ਹਾਰ ਕੇ ਭੱਜ ਗਏ। ਰਾਜਕੁਮਾਰ ਅੰਬਰ ਵੀ ਬਚ ਗਿਆ ਅਤੇ ਪਿੰਡ ਵੀ ਬਚ ਗਿਆ। ਜੰਗ ਖਤਮ ਹੋਣ ਦੇ ਬਾਅਦ ਰਾਜਕੁਮਾਰ ਅੰਬਰ ਨੇ ਦੁਬਾਰਾ ਸਭ ਦੇ ਸਾਹਮਣੇ ਵਿਆਹ ਦਾ ਪ੍ਰਸਤਾਵ ਅਨੰਨਿਆ ਦੇ ਲਈ ਰੱਖਿਆ, ਪਰ ਅਨੰਨਿਆ ਨੇ ਕਿਹਾ, ਮੈਂ ਵਿਆਹ ਕਰਕੇ ਇੱਕ ਘਰ ਦੀ ਚਾਰ ਦੀਵਾਰੀ ਵਿੱਚ ਕੈਦ ਨਹੀਂ ਹੋ ਸਕਦੀ। ਮੇਰਾ ਜੀਵਨ ਸੇਵਾ ਲਈ ਹੈ, ਸਾਰੇ ਲੋਕਾਂ ਨੂੰ ਸਮਰਪਣ ਹੈ। ਪਿੰਡ ਵਾਲੇ ਹੈਰਾਨ ਰਹਿ ਗਏ, ਪਰ ਉਸ ਦੀਆਂ ਅੱਖਾਂ ਵਿੱਚ ਦ੍ਰਿੜਤਾ ਸੀ।
ਰਾਜਕੁਮਾਰ ਅੰਬਰ ਨੇ ਸਿਰ ਝੁਕਾ ਕੇ ਕਿਹਾ, ਅੱਜ ਤੂੰ ਮੈਨੂੰ ਸਿਖਾਇਆ ਹੈ ਕਿ ਅਸਲੀ ਸੋਹਣਾਪਨ ਰੂਪ ਵਿੱਚ ਨਹੀਂ, ਸੇਵਾ ਤੇ ਕਰਮ ਵਿੱਚ ਹੈ। ਤੂੰ ਇਸ ਰਾਜ ਦੀ ਮਾਂ ਹੈ, ਸਾਡੀ ਪ੍ਰੇਰਣਾ ਹੈ ਤੂੰ। ਸੋ ਕਹਿੰਦੇ ਹਨ ਕਿ ਅਨੰਨਿਆ ਨੇ ਕਦੇ ਵੀ ਵਿਆਹ ਨਹੀਂ ਕਰਵਾਇਆ। ਉਸਨੇ ਸਾਰੀ ਉਮਰ ਪਿੰਡ ਤੇ ਰਾਜ ਦੀ ਸੇਵਾ ਵਿੱਚ ਬਿਤਾ ਦਿੱਤੀ। ਸਕੂਲ ਖੋਲ੍ਹੇ, ਔਰਤਾਂ ਨੂੰ ਖੁਦ ਮੁਖਤਿਆਰ ਬਣਾਇਆ, ਪਾਣੀ ਦੇ ਸਰੋਤ ਬਣਾਏ। ਸਾਰੇ ਬੱਚੇ ਉਸ ਨੂੰ ਅੰਮਾ ਕਹਿੰਦੇ ਸਨ। ਹਾਲਾਂਕਿ ਉਸ ਦਾ ਵਿਆਹ ਨਹੀਂ ਹੋਇਆ, ਬੱਚੇ ਨਹੀਂ ਹੋਏ, ਪਰ ਫਿਰ ਵੀ ਸਾਰਿਆਂ ਬੱਚਿਆਂ ਦੀ ਅੰਮਾ ਬਣ ਗਈ। ਵੱਡੀ ਉਮਰ ਵਿੱਚ ਹੀ ਉਸ ਦੀਆਂ ਅੱਖਾਂ ਵਿੱਚ ਉਹੀ ਚਮਕ ਸੀ। ਮਰਨ ਤੋਂ ਪਹਿਲਾਂ ਉਸਨੇ ਕਿਹਾ, ਰੂਪ ਤਾਂ ਮਿੱਟੀ ਵਾਂਗ ਢਲ ਜਾਂਦਾ, ਪਰ ਦਿਲ ਦੀ ਦਇਆ ਤੇ ਸਾਹਸ ਇਨਸਾਨ ਨੂੰ ਅਮਰ ਕਰ ਦਿੰਦੇ ਹਨ। ਸੋ ਦੋਸਤੋ, ਇਹ ਕਹਾਣੀ ਸਿੱਖਿਆ ਦਿੰਦੀ ਹੈ ਕਿ ਅਸਲੀ ਸੋਹਣਾਪਨ ਰੂਪ ਵਿੱਚ ਨਹੀਂ, ਕਰਮ ਤੇ ਸੇਵਾ ਵਿੱਚ ਹੁੰਦਾ ਹੈ। ਇੱਕ ਔਰਤ ਦੀ ਤਾਕਤ ਉਸ ਦੇ ਸਾਹਸ ਤੇ ਤਿਆਗ ਵਿੱਚ ਹੀ ਹੈ। ਜੋ ਆਪਣੀ ਜ਼ਿੰਦਗੀ ਹੋਰਨਾਂ ਲਈ ਸਮਰਪਿਤ ਕਰਦਾ ਹੈ, ਉਹ ਸਦਾ ਲਈ ਅਮਰ ਹੋ ਜਾਂਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇਕਰ ਤੁਸੀਂ ਹੋਰ ਵੀ ਨਵੀਆਂ ਕਹਾਣੀਆਂ ਸੁਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਪੇਜ ਨੂੰ ਫੋਲੋ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਦੋਸਤੋ, ਕਹਾਣੀ ਕਿਵੇਂ ਦੀ ਲੱਗ ਰਹੀ ਹੈ ਜਾਂ ਤੁਸੀਂ ਕਿਵੇਂ ਦੀ ਕਹਾਣੀ ਸੁਣਨਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਆਪਣਾ ਵਿਚਾਰ ਜ਼ਰੂਰ ਦੇਣਾ। ਧੰਨਵਾਦ ਜੀ।